ਕਹਿੰਦੇ ਕਿ ਚੁ ਦੀਦਮ ਬਾ ਨਾਹਰ ਬਾ ਆਮਦ। ਚੁ ਦੀਦਮ ਜਦੋਂ ਮੈਂ ਵੇਖਿਆ, ਦੀਦਮ ਅੱਖਾਂ ਨਾਲ, ਅਸੀਂ ਪੁਰਾਣੇ ਬਜ਼ੁਰਗ ਅੱਖਾਂ ਨੂੰ ਦੀਦੇ ਹੀ ਕਹਿੰਦੇ ਹੁੰਦੇ ਸੀ, ਜਾਂ ਜੇ ਵੀ ਪੰਜਾਬੀ ਦਾ ਸ਼ਬਦ ਵਰਤਣਾ ਅਸੀਂ ਕਹਿੰਦੇ ਕੀ ਗੱਲ ਤੈਨੂੰ ਦੀਦਾ ਨਹੀਂ, ਦੀਦਾ ਵੇਖਦਾ ਨਹੀਂ, ਵੇਖਣ ਵਾਲੀ ਵਸਤੂ ਸਰੀਰ ਦੀ। ਚੁ ਦੀਦਮ ਜਦੋਂ ਮੈਂ ਵੇਖਿਆ, ਬਾ ਨਾਹਰ ਕਿ ਨਾਹਰ ਖਾਨ, ਬਾ ਆਮਦ ਬਾ ਜ਼ੰਗ ਮੈਦਾਨੇ ਜੰਗ ਚ ਆ ਗਿਆ, ਚਸ਼ੀਦੇ ਯਕੇ ਇੱਕ ਤੀਰ, ਚਸ਼ੀਦੇ ਜੱਕੇ ਤੀਰ ਮਨ ਬੇਦਰੰਗ। ਕਹਿੰਦੇ ਮੈਂ ਇੱਕ ਤੀਰ ਆਪਣੇ ਕਮਾਨ ਚ ਲੈ ਕੇ ਛੱਡਿਆ ਤੇ ਨਾਹਰ ਖਾਨ ਨੂੰ ਜ਼ਮੀਨ ਤੇ ਸੁੱਟ ਦਿੱਤਾ। ਇੱਥੇ ਹੁਣ ਸ਼ਬਦ ਕੀ ਵਰਤਿਆ? ਯਕੇ, ਯਕ ਫਾਰਸੀ ਦਾ ਇੱਕ, ਚਸ਼ੀਦੇ ਜੱਕੇ ਤੀਰ, ਮੈਂ ਇੱਕ ਤੀਰ ਛੱਡਿਆ, ਨਾਹਰ ਖਾਨ ਨੂੰ ਜ਼ਮੀਨ ਤੇ ਸੁੱਟ ਦਿੱਤਾ। ਕਹਿੰਦੇ ਫਿਰ ਉਸ ਤੋਂ ਬਾਅਦ ਤੇਰਾ ਦੂਜਾ ਜਰਨੈਲ ਘੋੜੇ ਤੇ ਸਵਾਰ ਹੋ ਕੇ ਆਪਣੇ ਸਾਥੀਆਂ ਨੂੰ ਲੈ ਕੇ ਅੱਗੇ ਵਧ ਰਿਹਾ ਸੀ। ਉਹ ਘੋੜੇ ਤੇ ਵੱਲ ਸਵਾਰ ਹੋ ਕੇ ਗੜ੍ਹੀ ਵੱਲ ਆ ਰਿਹਾ ਸੀ ਤੇ ਮੈਂ ਗੜ੍ਹੀ ਦੀ ਮਮਟੀ ਤੋਂ ਵੇਖ ਰਿਹਾ ਸੀ। ਕਹਿੰਦੇ ਜਦੋਂ ਮੈਂ ਵੇਖਿਆ ਕਿ ਉਹ ਆ ਰਿਹਾ, ਉਹ ਵੀ ਇਹਨਾਂ ਦਾ ਭਰਾ, ਇਸੇ ਖਾਨਦਾਨ ਦੇ ਵਿੱਚੋਂ, ਮਲੇਰਕੋਟਲੀ ਪਰਿਵਾਰਾਂ ਦੇ ਵਿੱਚੋਂ ਪਠਾਣ। ਇੱਕ ਮੈਂ ਬੇਨਤੀ ਕਰਾਂ, ਮੁਗਲ ਤੇ ਪਠਾਣ ਦੋ ਵੱਖ-ਵੱਖ ਚੀਜ਼ਾਂ ਨੇ। ਮੁਗਲ ਉਹ ਮੁਸਲਮਾਨ ਨੇ ਜਿਹੜੇ ਮੰਗੋਲੀਆ ਦੇ ਵਸਨੀਕ ਸੀ। ਇਹ ਪਹਿਲਾਂ ਇਹਨਾਂ ਦਾ ਧਰਮ ਸ਼ੈਮੀਅਨ ਸੀ, ਉਸ ਤੋਂ ਬਾਅਦ ਚੰਗੇਜ਼ ਖਾਨ ਦੇ ਵੇਲੇ ਇਸਲਾਮ ਦੇ ਵਿੱਚ ਆਏ। ਜਦੋਂ ਮੰਗੋਲੀਆ ਦੇ ਲੋਕ ਇਸਲਾਮ ਚ ਆਏ ਤੇ ਅਸੀਂ ਉਹਨਾਂ ਨੂੰ ਮੁਗਲ ਕਹਿਣਾ ਸ਼ੁਰੂ ਕਰ ਦਿੱਤਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਵੀ ਜੰਗ ਹੋਵੇ ਸੀ, ਕਹਿੰਦੇ ਮੁਗਲਾਂ ਨੇ ਘੇਰਾ ਪਾ ਲਿਆ। ਵੀ ਮੁਗਲ ਤੇ ਪਠਾਣ ਤੇ ਵੱਖ-ਵੱਖ ਨੇ। ਜੇ ਤੁਸੀਂ ਵਿਸਥਾਰ ਚ ਸਮਝਣਾ ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹ ਲਓ। ਉਹ ਕਹਿੰਦੇ ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ, ਓਨੀ ਤੁਪਕ ਤਾਣ ਚੜਾਈ, ਓਨੀ ਹਸਤ ਚੜਾਈ। ਪਹਿਲਾਂ ਮੰਗੋਲ ਤੇ ਬਾਬਰ ਹੀ ਆਇਆ ਸੀ ਨਾ ਮੁਗਲ ਖਾਨਦਾਨ ਦੇ ਵਿੱਚੋਂ। ਕਹਿੰਦੇ ਮੁਗਲ ਉੱਥੋਂ ਆਏ ਤੇ ਇੱਥੋਂ ਦੇ ਲੋਧੀ ਸਰਦਾਰ ਪਠਾਣ ਸੀ। ਭਈ ਲੜਾਈ ਰਣ ਮੈਂ ਤੇਗ ਵਗਾਈ, ਦੋਵਾਂ ਦੇ ਵਿੱਚ ਜੰਗ ਹੋਇਆ, ਤਲਵਾਰਬਾਜ਼ੀ ਹੋਈ, ਉਨੀ ਤੁਪਕ ਤਾਣ ਚਲਾਈ। ਇੱਥੇ ਮੈਂ ਗੱਲ ਦੱਸਾਂ, ਆ ਤੁਸੀਂ ਇੰਟਰਨੈਟ ਤੇ ਕੁਛ ਪਿਛਲੇ ਇੱਕ ਸਾਲ ਤੋਂ ਬੜੀ ਗੱਲ ਵਧੀ ਜੀ, ਇੱਕ ਕਿਤਾਬ ਬੜੀ ਪੜ੍ਹਨ ਵਾਲੀ ਹੈ, ਸੁਰਿੰਦਰ ਕੁਮਾਰ ਦਾ ਥੀਸਿਸ ਹੈ ਵੈਸੇ, ਹਿੰਦੂ ਇਤਿਹਾਸ ਹਾਰੋਂ ਕੀ ਦਾਸਤਾਨ। ਉਹਦੇ ਵਿੱਚ ਇੱਥੋਂ ਦੇ ਰਾਜਿਆਂ ਦੀ ਹਾਰ ਦਾ ਕਾਰਨ ਦੱਸਦਾ, ਕਹਿੰਦਾ ਚਤੁਰੰਗਣੀ ਫੌਜ, ਉਹ ਫੌਜ ਜਿਸ ਦੇ ਅੱਗੇ ਹਾਥੀਆਂ ਦੀ ਪਾਲ ਹੁੰਦੀ ਸੀ, ਉਹਦੇ ਪਿੱਛੇ ਘੋੜਸਵਾਰ, ਤੋਪਖਾਨਾ ਤੇ ਪੈਦਲ, ਇਸ ਤਰ੍ਹਾਂ ਉਸ ਨੂੰ ਬਣਾਇਆ ਜਾਂਦਾ ਸੀ। ਕਹਿੰਦਾ ਕਿ ਜਦੋਂ ਬਾਹਰੀ ਹਮਲਾਵਰਾਂ ਨੇ ਤੋਪਾਂ ਚਲਾਈਆਂ ਤੇ ਉਸ ਵੇਲੇ ਹਾਥੀ ਅੱਗ ਤੋਂ ਡਰਦੇ ਪਿੱਛੇ ਨੂੰ ਭੱਜੇ ਤੇ ਉਹਨਾਂ ਨੇ ਆਪਣੀਆਂ ਫੌਜ ਦਾ ਨੁਕਸਾਨ ਕੀਤਾ। ਕਹਿੰਦਾ ਇਹ ਇੱਥੋਂ ਦੀ ਯੁੱਧ ਨੀਤੀ ਜਿਹੜੀ ਸੀ, ਇਹ ਹਾਰ ਦਾ ਵੱਡਾ ਕਾਰਨ ਬਣੀ, ਜਿਸ ਨੂੰ ਚਤੁਰੰਗਣੀ ਨੀਤੀ ਕਿਹਾ ਜਾਂਦਾ ਹੈ। ਇਸ ਦਾ ਜ਼ਿਕਰ ਚਾਣਕਿਆ ਨੇ ਵੀ ਕੀਤਾ, ਵਿਦਰ ਨੀਤੀ 'ਚ ਇਸ ਦਾ ਜ਼ਿਕਰ ਮਿਲ ਜਾਂਦਾ ਹੈ। ਹੁਣ ਉਸ ਥੀਸਿਸ ਨੂੰ ਤੁਸੀਂ ਬੜਾ ਪੜ੍ਹ ਰਹੇ ਹੋ, ਬੜੀ ਨਵੀਂ ਖੋਜ, ਸਾਡੇ ਸਿੱਖ ਵਿਦਵਾਨ ਉਹਨੂੰ ਸ਼ੇਅਰ ਕਰ ਰਹੇ ਨੇ ਜੀ ਆ ਪੜ੍ਹੋ, ਕਮਾਲ ਦਾ ਕੰਮ ਕੀਤਾ। ਵੀ ਤੁਸੀਂ ਬਾਬੇ ਨਾਨਕ ਨੂੰ ਕਿਉਂ ਨਾ ਪੜ੍ਹਿਆ? ਗੁਰੂ ਸਾਹਿਬ ਨੇ ਤੇ ਜਦੋਂ ਜੰਗ ਹੋ ਰਹੀ ਸੀ ਪੰਦਰਾਂ ਸੌ ਛੱਬੀ ਚ, ਉਦੋਂ ਹੀ ਤੁਹਾਡੇ ਸਾਹਮਣੇ ਹਾਰ ਦਾ ਕਾਰਨ ਰੱਖ ਦਿੱਤਾ ਕਿ ਉੱਨੀ ਤੁਪਕ ਤਾਣ ਚਲਾਈ, ਤੁਪਕ ਤੋਪ ਤੇ ਬੰਦੂਕ, ਕੋਈ ਵੀ ਫਾਇਰ ਆਰਮ। ਜਦੋਂ ਉਹਨਾਂ ਨੇ ਆਪਣੀਆਂ ਤੋਪਾਂ, ਬੰਦੂਕਾਂ, ਰੈਕਲੇ, ਜੰਬੂਰਕੇ, ਸ਼ੁਤਰਨਾਲਾਂ ਇਹ ਚਲਾਈਆਂ, ਉੱਨੀ ਹਸਤ ਚੜਾਈ ਤੇ ਉਹਨਾਂ ਦੇ ਹਾਥੀ ਚਿੰਗਾੜਦੇ ਹੋਏ ਪਿੱਛੇ ਨੂੰ ਭੱਜ ਗਏ।
ਗੁਰੂ ਸਾਹਿਬ ਨੇ ਤਾਂ ਇਸ ਹਾਰ ਦੇ ਕਾਰਨਾਂ ਨੂੰ ਉਦੋਂ ਹੀ ਸਾਡੇ ਸਾਹਮਣੇ ਰੱਖ ਦਿੱਤਾ। ਖੈਰ, ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਮੈਂ ਵੇਖਿਆ ਉਹ ਆ ਰਿਹਾ ਹੈ ਤੇ ਮੈਂ ਆਪਣੇ ਕਮਾਨ 'ਚ ਤੀਰ ਨੂੰ ਲੈ ਕੇ ਖਿੱਚਿਆ ਤੇ ਖਵਾਜਾ ਖਿਜ਼ਰ ਮਹਿਮੂਦ ਅਲੀ ਖਾਨ ਦੀ ਨਜ਼ਰ ਮੇਰੇ ਤੇ ਪੈ ਗਈ। ਉਹਨੇ ਵੇਖ ਲਿਆ ਕਿ ਹੁਣ ਤੀਰ ਆਵੇਗਾ। ਉਹਨੇ ਘੋੜਾ ਛੱਡਿਆ ਤੇ ਜਾ ਕੇ ਕੰਧ ਦੇ ਓਹਲੇ ਲੁਕ ਗਿਆ। ਕਹਿੰਦੇ ਮੈਨੂੰ ਉਹਦਾ ਸਿਰ ਦਿਸ ਰਿਹਾ ਸੀ। ਕਹਿੰਦੇ ਕਿ ਆ ਖਵਾਜਾ ਮਰਦੂਦ ਸਾਇਆਂ ਦੀਵਾਰ ਬਾ ਮੈਦਾਨਾ ਆਮਦ ਬਾ ਮਰਦਾਨਾ ਵਾਰ। ਕਹਿੰਦੇ ਖਿਜ਼ਰ ਮਹਿਮੂਦ ਅਲੀ ਖਾਨ, ਖਵਾਜਾ ਮਹਿਮੂਦ ਅਲੀ ਖਾਨ, ਗੁਰੂ ਸਾਹਿਬ ਨੇ ਮਰਦੂਦ ਲਿਖਿਆ। ਮਰਦੂਦ ਦਾ ਮਤਲਬ ਲਾਹਨਤੀ, ਰੱਦ ਕੀਤਾ ਹੋਇਆ, ਨਿਕੰਮਾ ਬੰਦਾ, ਵੀ ਜਿਹੜਾ ਮੈਦਾਨੇ ਜੰਗ 'ਚ ਮਰਦਾਂ ਵਾਂਗੂ ਹੀ ਨਾ ਲੜ ਸਕੇ ਉਹਨੂੰ ਨਿਕੰਮਾ ਹੀ ਕਵਾਂਗੇ ਨਾ। ਕਹਿੰਦੇ ਆ ਖਵਾਜਾ ਮਰਦੂਦ ਸਾਇਆਂ ਦੀਵਾਰ, ਕੰਧ ਦੇ ਓਹਲੇ, ਬਾ ਮੈਦਾਨਾ ਆਮਦ, ਮੈਦਾਨੇ ਜੰਗ 'ਚ ਮਰਦਾਂ ਵਾਂਗੂ ਨਹੀਂ ਆਇਆ, ਬਾ ਮਰਦਾਨਾ ਵਾਰ, ਮਰਦਾਂ ਵਾਂਗੂ ਸਾਹਮਣੇ ਨਹੀਂ ਆਇਆ। ਤੇ ਪਾਤਸ਼ਾਹ ਕਹਿੰਦੇ ਹੁਣ ਮੇਰੇ ਸਾਹਮਣੇ ਸਮੱਸਿਆ ਕੀ ਹੈ? ਦਰੇਗਾ ਅਫਸੋਸ ਜੇ ਕਿਤੇ, ਦਰੇਗਾ ਅਗਰ ਰੂਏ ਉਦੀਦ ਮੇ, ਕਿਤੇ ਉਹ ਜਰਨੈਲ ਮਰਦਾਂ ਵਾਂਗੂ ਜੰਗ ਚ ਆਉਂਦਾ, ਮਰਦਾਨਗੀ ਵਿਖਾਉਂਦਾ, ਬਾ ਯਕ ਤੀਰ ਲਾਚਾਰ ਬਖਸ਼ੀਦ ਮੇ, ਯਕ ਇੱਕ ਫਿਰ ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦਿੰਦਾ। ਦਰੇਗਾ ਅਗਰ ਰੂਏ ਉਦੀਦ ਮੇ ਬਾ ਯਕ ਤੀਰ ਲਾਚਾਰ ਬਖਸ਼ੀਦ ਮੇ, ਜਰਨੈਲ ਮਰਦਾਂ ਵਾਂਗੂ ਸਾਹਮਣੇ ਆਉਂਦਾ ਤੇ ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦਿੰਦਾ। ਇੱਥੇ ਵੀ ਇੱਕ ਤੀਰ ਵਰਤਿਆ। ਪਹਿਲਾਂ ਵੀ ਚੁਦੀਦਮ ਬਾ ਨਾਹਰ ਬਾ ਆਮਦ ਬਜ਼ੰਗ ਚਸ਼ੀਦੇ ਚੱਕੇ ਤੀਰ ਮਨ ਬੇਦਰੰਗ, ਕਿ ਮੈਂ ਨਾਹਰ ਖਾਨ ਨੂੰ ਵੀ ਇੱਕ ਤੀਰ ਬਖਸ਼ ਦਿੱਤਾ। ਫਿਰ ਉਹ ਕਹਿੰਦੇ ਨੇ, ਫਿਰ ਗੁਰੂ ਪਾਤਸ਼ਾਹ ਦਾ ਮੈਂ ਕਹਿੰਦਾ ਕਿ ਲਿਖਣ ਦੇ ਵਿੱਚ ਜਿਹੜੀ ਉਹਨਾਂ ਦੀ ਖੁੱਲ੍ਹ ਦਿਲੀ ਆ, ਜਿਹੜੇ ਮੈਦਾਨੇ ਜੰਗ 'ਚ ਮਰਦਾਂ ਵਾਂਗੂ ਨਹੀਂ ਲੜੇ ਉਹਨਾਂ ਨੂੰ ਮਰਦੂਦ ਕਹਿ ਕੇ ਰੱਦ ਕਰ ਦਿੱਤਾ, ਤੇ ਜਿਹੜਾ ਕੋਈ ਔਰੰਗਜ਼ੇਬ ਜਾਂ ਵਜ਼ੀਰ ਖਾਨ ਦਾ ਭੇਜਿਆ ਹੋਇਆ ਜਰਨੈਲ ਮੈਦਾਨੇ ਜੰਗ 'ਚ ਮਰਦਾਂ ਵਾਂਗੂ ਲੜਿਆ ਸੀ, ਦੁਸ਼ਮਣ ਉਹਦੀ ਸਿਫਤ ਵੀ ਕੀਤੀ। ਕਹਿੰਦੇ ਬੱਸੇ ਹਮਲਾ ਕਰਦਮ ਬਾ ਮਰਦਾਨਗੀ ਅਜ਼ਹਮ ਹੋਸ਼ਗੀ ਅਜ਼ਹਮ ਦੀਵਾਨਗੀ। ਔਰੰਗਜ਼ੇਬ ਤੇਰਾ ਇੱਕ ਜਰਨੈਲ ਮੈਦਾਨੇ ਜੰਗ 'ਚ ਮਰਦਾਂ ਵਾਂਗੂ ਲੜਿਆ ਤੇ ਮੈਨੂੰ ਬੜਾ ਚੰਗਾ ਲੱਗਾ। ਬਸੇ ਹਮਲਾ ਕਰਦਮ ਬਾ ਮਰਦਾਨਗੀ, ਉਹਨੇ ਸਾਡੇ ਦੋ ਸਿੰਘ ਸ਼ਹੀਦ ਕਰ ਦਿੱਤੇ, ਭਾਈ ਮਦਨ ਸਿੰਘ ਤੇ ਕਾਟਾ ਸਿੰਘ। ਬੇਸ਼ੱਕ ਉਹ ਬਾਅਦ 'ਚ ਸਾਡੇ ਸਿੰਘਾਂ ਦੇ ਹੱਥੋਂ ਮਾਰਿਆ ਗਿਆ, ਪਰ ਮੈਂ ਉਹਦੀ ਬਹਾਦਰੀ ਦਾ ਕਾਇਲ ਹਾਂ। ਬਸੇ ਹਮਲਾ ਕਰਦਮ ਬਾ ਮਰਦਾਨਗੀ ਅਜ਼ਹਮ ਹੋਸ਼ਗੀ ਅਜ਼ਹਮ ਦੀਵਾਨਗੀ। ਹੁਣ ਸਾਰਾ ਜ਼ਫਰਨਾਮਾ ਜਿਹ 'ਚ ਗੁਰੂ ਸਾਹਿਬ ਨੇ ਚਮਕੌਰ ਦੀ ਜੰਗ ਦਾ ਸਾਰਾ ਜ਼ਿਕਰ ਕੀਤਾ, ਉਹਦੇ ਵਿੱਚ ਤੇ ਉਹ ਬਾਰ-ਬਾਰ ਯਕ ਤੀਰ ਲਿਖਦੇ ਨੇ। ਤੇ ਹੁਣ ਅੱਜ ਦੇ ਸਾਡੇ ਪੋਡਕਾਸਟ ਕਰਨ ਵਾਲੇ ਸਿਆਣੇ ਹੋ ਗਏ ਜਾਂ ਅਸੀਂ ਗੁਰੂ ਸਾਹਿਬ ਦੀ ਗੱਲ ਮੰਨੀਏ? ਮੇਰਾ ਕਹਿਣ ਤੋਂ ਭਾਵ ਸੀ ਕਿ ਜੋ ਕੁਝ ਸਾਡੇ ਬੱਚਿਆਂ ਨੂੰ ਅੱਜ ਇਸ ਮਾਇਆ ਦੇ ਵੱਖਰੇ ਰੂਪ ਦੇ ਵਿੱਚ ਵਿਖਾਇਆ, ਪੜ੍ਹਾਇਆ, ਸਿਖਾਇਆ ਤੇ ਸਮਝਾਇਆ ਜਾ ਰਿਹਾ ਹੈ, ਉਹ ਸਾਡੇ ਇਤਿਹਾਸ ਦੇ ਨਾਲ ਕੋਝਾ ਮਜ਼ਾਕ ਹੈ। ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ। ਸਾਡੇ ਬੱਚੇ ਜਾਂ ਤਾਂ ਸਾਡੇ ਰਹਿਬਰਾਂ ਨੂੰ ਅੱਜ ਦੇ ਫਿਲਮੀ ਹੀਰੋਆਂ ਦੇ ਨਾਲ ਤੁਲਨਾਤਮਕ ਅਧਿਐਨ ਚ ਰੱਖ ਕੇ ਵੇਖਣਗੇ, ਕੰਪੈਰੀਟਿਵ ਐਨਾਲਿਸਿਸ ਕਰਨਗੇ, ਬਾਹੂਬਲੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ, ਅਰਜਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਜਾਂ ਫਿਰ ਉਹ ਕਹਿਣਗੇ ਵੀ ਨਹੀਂ, ਇਹ ਤੇ ਝੂਠ ਹੈ।
ਇਹ ਤੇ ਸਭ ਕੁਝ ਗਲਤ ਹੈ ਜੋ ਸਾਨੂੰ ਦੱਸਿਆ ਗਿਆ। ਸੋ ਜ਼ਰੂਰੀ ਇਹ ਹੈ ਕਿ ਅਸੀਂ ਇਤਿਹਾਸ ਦੇ ਨਾਲ ਜੁੜਨ ਦਾ ਯਤਨ ਕਰੀਏ, ਆਪਣੇ ਬੱਚਿਆਂ ਨੂੰ ਇਤਿਹਾਸ ਦੇ ਸਹੀ ਸਰੋਤ ਜਿਹੜੇ ਨੇ, ਜਿਸ ਨੂੰ ਅਸੀਂ ਕਹਿੰਦੇ ਨੇ ਪ੍ਰਮਾਣਿਤ ਇਤਿਹਾਸ, ਅਥੈਂਟਿਕ ਹਿਸਟੋਰੀਕਲ ਸੋਰਸ ਜਿਹੜੇ ਨੇ, ਉਹਨਾਂ ਦੇ ਨਾਲ ਜੋੜਨ ਦਾ ਯਤਨ ਜ਼ਰੂਰ ਕਰੀਏ। ਨਹੀਂ ਤੇ ਜਿਹੜਾ ਮਾਇਆ ਦਾ ਇਹ ਰੂਪ ਹੈ ਸਭ ਤੋਂ ਵੱਧ ਖਤਰਨਾਕ ਹੈ, ਜਿਹੜਾ ਵੇਖਣ ਨੂੰ ਸਾਨੂੰ ਜੜ੍ਹ ਲੱਗ ਰਿਹਾ ਪਰ ਸਾਡੀ ਚੇਤਨਤਾ ਦੀ ਜੜ੍ਹ ਪੁੱਟਦਾ ਜਾ ਰਿਹਾ। ਇਹਨੂੰ ਸਮਝਣਾ ਬਹੁਤ ਜ਼ਰੂਰੀ ਜੀ। ਆਪਣੇ ਬੱਚਿਆਂ ਨੂੰ ਇਸ, ਮੈਂ ਕਹਿ ਸਕਦਾ ਕਿ ਇੱਕ ਤਰ੍ਹਾਂ ਦੀ ਬੁਰੀ ਅਲਾਮਤ ਤੋਂ ਬਚਾ ਲਓ, ਇਹ ਬਹੁਤ ਜ਼ਰੂਰੀ ਹੋ ਗਿਆ। ਪਰ ਹੁਣ ਤਾਂ ਸਾਡੇ ਛੋਟੇ-ਛੋਟੇ ਬੱਚਿਆਂ ਦੇ ਹੱਥ 'ਚ ਫੋਨ ਨੇ। ਈਵਨ ਅਸੀਂ ਪਰਿਵਾਰਾਂ 'ਚ ਵੀ ਇੰਜ ਕਰ ਰਹੇ ਹਾਂ, ਮਾਂ ਨੇ ਰਸੋਈ 'ਚ ਕੰਮ ਕਰਨਾ, ਬੱਚੇ ਨੂੰ ਫੋਨ ਫੜਾ ਦਿਓ। ਅਸੀਂ ਉਹਦੇ ਹੱਥ 'ਚ ਫੋਨ ਨਹੀਂ ਦੇ ਰਹੇ, ਅਸੀਂ ਉਹਦੇ ਹੱਥ ਦੇ ਵਿੱਚ ਇੱਕ ਵਿਸਫੋਟਕ ਸਮੱਗਰੀ ਦੇ ਰਹੇ ਹਾਂ, ਜਿਹੜਾ ਉਹਦੇ ਤਨ ਦਾ ਨਹੀਂ ਬਲਕਿ ਮਨ ਦਾ ਵਿਨਾਸ਼ ਕਰ ਰਿਹਾ। ਇਸ ਗੱਲ ਨੂੰ ਸਮਝਣਾ ਪਵੇਗਾ। ਅਗਲੀ ਗੱਲ ਜਿਹੜੀ ਕਬੀਰ ਸਾਹਿਬ ਕਹਿੰਦੇ, ਨਾਵਣ ਕੋ ਤੀਰਥ ਘਨੇ ਮਨ ਬਹੁਰਾ ਰੇ, ਪੂਜਣ ਕੋ ਬਹੁ ਦੇਵ। ਕਹੋ ਕਬੀਰ ਛੂਟਨ ਨਹੀਂ ਮਨ ਬਹੁਰਾ ਰੇ, ਛੂਟਨ ਹਰ ਕੀ ਸੇਵ। ਅੱਜ ਕੱਲ੍ਹ ਬੜਾ ਸਾਡੇ 'ਚ ਸੋਸ਼ਲ ਮੀਡੀਆ ਦੇ ਉੱਪਰ ਹਰ ਚਰਚਾ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਸਾਡੀ ਸੰਪਰਦਾਵਾਂ ਦੇ ਮੁਖੀ ਜਿਹੜੇ ਨੇ ਉਹ ਕੁੰਭ ਦੇ ਮੇਲਿਆਂ ਦੇ ਵਿੱਚ ਇਸ਼ਨਾਨ ਕਰਦੇ ਫਿਰ ਰਹੇ ਨੇ। ਸਰੀਰਕ ਸ਼ੁੱਧੀ ਵਾਸਤੇ ਕਿਤੇ ਵੀ ਨਹਾਉਣਾ ਕੋਈ ਮਾੜੀ ਗੱਲ ਨਹੀਂ। ਗੁਰੂ ਪਾਤਸ਼ਾਹ ਨੇ ਬੜਾ ਸਪਸ਼ਟ ਕਿਹਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਤਨ ਭਇ ਅਰੋਗਾ। ਇਸ਼ਨਾਨ ਕਰਨਾ ਮਨ ਦੀ ਅਰੋਗਤਾ ਨਹੀਂ, ਤਨ ਦੀ ਹੈ, ਤੇ ਬਾਣੀ ਦੇ ਨਾਲ ਜੋੜਨਾ ਮਨ ਦੀ ਅਰੋਗਤਾ ਹੈ। ਤੇ ਮਨ ਅਰੋਗ ਹੋਵੇ ਤੇ ਤਨ ਅਰੋਗ ਆਪਣੇ ਆਪ ਹੀ ਹੋ ਜਾਂਦਾ। ਮਨ ਦਾ ਮਜ਼ਬੂਤ ਹੋਣਾ, ਮਨ ਦਾ ਅਰੋਗ ਹੋਣਾ ਬਹੁਤ ਜ਼ਰੂਰੀ ਹੈ। ਪਰ ਜਦੋਂ ਗੱਲ ਕੀਤੀ ਜਾਂਦੀ ਹੈ ਜੀ ਸਾਡਾ ਇਹਨਾਂ ਕਰਮ ਕਾਂਡਾਂ ਦੇ ਨਾਲ ਕੋਈ ਸੰਬੰਧ ਨਹੀਂ, ਤੇ ਫਿਰ ਸਾਡੇ ਸਾਹਮਣੇ ਜਿਸ ਤਰ੍ਹਾਂ ਦੇ ਲੌਜਿਕ, ਜਿਸ ਤਰ੍ਹਾਂ ਦੀਆਂ ਮਿਸਾਲਾਂ ਖੜੀਆਂ ਕਰ ਦਿੱਤੀਆਂ ਜਾਂਦੀਆਂ ਨੇ, ਸਾਨੂੰ ਇਹ ਸਮਝਾਉਣ ਦਾ ਯਤਨ ਕੀਤਾ ਜਾਂਦਾ ਹੈ ਕਿ ਗੁਰੂ ਸਾਹਿਬ ਵੀ ਤਾਂ ਜਾਂਦੇ ਸੀ। ਗਏ ਗੁਰੂ ਨਾਨਕ ਸਾਹਿਬ, ਗੁਰੂ ਸਾਹਿਬ ਗਏ ਹਰਿਦੁਆਰ, ਜਾ ਕੇ ਕੀਤਾ ਕੀ? ਕਿ ਉਹਨਾਂ ਦੇ ਵਹਿਣ ਦੇ ਵਿੱਚ ਵਹਿ ਗਏ ਕਿ ਜੇ ਉਹ ਸੂਰਜ ਨੂੰ ਪਾਣੀ ਦੇ ਰਹੇ ਨੇ, ਗੁਰੂ ਸਾਹਿਬ ਵੀ ਸੂਰਜ ਨੂੰ ਪਾਣੀ ਦੇ ਰਹੇ ਨੇ? ਨਹੀਂ, ਗੁਰੂ ਸਾਹਿਬ ਨੇ ਕਰਤਾਰਪੁਰ ਵੱਲ ਮੂੰਹ ਕਰਕੇ ਪਾਣੀ ਦਾ ਛਿੱਟਾ ਦਿੱਤਾ ਤੇ ਬਕਾਇਦਾ ਤੌਰ ਤੇ ਇੱਕ ਬੜੇ ਵਧੀਆ ਪ੍ਰਮਾਣ ਦੇ ਨਾਲ ਉਹਨਾਂ ਨੂੰ ਦੱਸਿਆ ਕਿ ਜੇ ਮੇਰਾ ਪਾਣੀ ਕਰਤਾਰਪੁਰ ਨਹੀਂ ਜਾ ਸਕਦਾ, ਤੁਹਾਡਾ ਸੂਰਜ ਤੇ ਕਿਵੇਂ ਜਾ ਸਕਦਾ? ਗੁਰੂ ਸਾਹਿਬ ਗਏ ਕੁਰੂਕਸ਼ੇਤਰ। ਜਿੰਨਾਂ ਦਿਨਾਂ ਦੇ ਵਿੱਚ ਉੱਥੋਂ ਦਾ ਪੁਜਾਰੀ ਕਹਿ ਰਿਹਾ ਸੀ ਅੱਗ ਨਹੀਂ ਬਾਲੀ ਜਾ ਸਕਦੀ, ਗੁਰੂ ਪਾਤਸ਼ਾਹ ਨੇ ਅੱਗ ਬਾਲੀ। ਇਤਿਹਾਸਕ ਸਰੋਤਾਂ ਨੂੰ ਪੜ੍ਹ ਕੇ ਵੇਖੋ, ਰਾਜੇ ਅੰਮ੍ਰਿਤ ਰਾਏ ਦਾ ਬੇਟਾ ਰਤਨ ਰਾਏ ਸ਼ਿਕਾਰ ਕਰਕੇ ਆਇਆ। ਹੁਣ ਇੱਥੇ ਫਿਰ ਇੱਕ ਵੇਖਣ ਵਾਲੀ ਗੱਲ ਜੀ, ਇਹਨੂੰ ਸਮਝਣਾ ਬਹੁਤ ਜ਼ਰੂਰੀ ਜੀ। ਇੱਕ ਬ੍ਰਾਹਮਣ ਤੇ ਪੁਜਾਰੀ ਉਹ ਕਹਿ ਰਿਹਾ ਅੱਗ ਹੀ ਨਹੀਂ ਬਾਲਣੀ, ਤੇ ਜਿਹੜਾ ਸ਼ਿਕਾਰ ਕਰਕੇ ਲੈ ਕੇ ਆ ਰਿਹਾ ਉਹ ਵੀ ਬ੍ਰਾਹਮਣ ਹੈ।
ਰਾਜਾ ਅਮਰਤ ਰਾਏ ਵੀ ਬ੍ਰਾਹਮਣ ਦਾ ਪਰਿਵਾਰ ਹੈ, ਉਹਦਾ ਬੇਟਾ ਰਤਨ ਰਾਏ ਵੀ ਬ੍ਰਾਹਮਣ ਦਾ ਪਰਿਵਾਰ ਹੈ। ਇੱਕ ਕਹਿ ਰਿਹਾ ਅੱਗ ਬਾਲਣੀ ਨਹੀਂ, ਇੱਕ ਸ਼ਿਕਾਰ ਕਰਕੇ ਲੈ ਕੇ ਆ ਰਿਹਾ। ਕਿਉਂ? ਜਿਹੜਾ ਕਹਿ ਰਿਹਾ ਅੱਗ ਨਹੀਂ ਬਾਲਣੀ ਉਹ ਵੈਸ਼ਨਵ ਹੈ, ਜਿਹੜਾ ਉਸ ਦਿਨ ਸ਼ਿਕਾਰ ਕਰ ਰਿਹਾ ਉਹ ਸ਼ੈਵ ਹੈ। ਤੇ ਜਿੰਨੇ ਵੀ ਬ੍ਰਾਹਮਣ ਸਿੱਖ ਧਰਮ ਦੇ ਵਿੱਚ ਆਏ, ਬਾਬੇ ਗੌਤਮ ਤੋਂ ਲੈ ਕੇ, ਜਿਹਦਾ ਅੱਗੋਂ ਚੱਲਦਾ ਪਰਿਵਾਰ ਭਾਈ ਮਤੀ ਦਾਸ ਤੇ ਸਤੀ ਦਾਸ ਜੀ ਨੇ, ਬਾਬਾ ਬੰਦਾ ਸਿੰਘ ਬਹਾਦਰ, ਹੋਰ ਵੀ ਕਈ ਪਰਿਵਾਰ, ਇਹ ਜਿੰਨੇ ਵੀ ਪਰਿਵਾਰ ਸਿੱਖ ਧਰਮ ਦੇ ਵਿੱਚ ਆਏ ਜ਼ਿਆਦਾਤਰ ਸ਼ੈਵ ਬ੍ਰਾਹਮਣ ਨੇ। ਵੈਸ਼ਨਵ ਬ੍ਰਾਹਮਣ ਹਮੇਸ਼ਾ ਸਟੇਟ ਦੇ ਨਾਲ ਖੜਦਾ ਰਿਹਾ, ਵੈਸ਼ਨਵ ਬ੍ਰਾਹਮਣ ਹਮੇਸ਼ਾ ਹੀ ਹਕੂਮਤ ਦਾ ਹਿੱਸਾ ਰਿਹਾ। ਪਰ ਇਹ ਜਿਹੜੇ ਸ਼ੈਵ ਸੀ ਇਹ ਸ਼ਿਕਾਰ ਵੀ ਕਰਦੇ ਸੀ। ਮੈਂ ਪਿੱਛੇ ਜਿਹੇ ਕਿਤਾਬ ਪੜ੍ਹ ਰਿਹਾ ਸੀ, ਕਹਿੰਦੇ ਕਿਸੇ ਪਿੰਡ ਦੇ ਵਿੱਚ ਸ਼ੈਵ ਬ੍ਰਾਹਮਣਾਂ ਦਾ ਘਰ ਹੋਵੇ ਉਹਦੀ ਪਛਾਣ ਕੀ ਹੁੰਦੀ ਹੈ? ਥੱਲੇ ਸਵਾਲ ਦਾ ਜਵਾਬ ਸੀ ਵੀ ਉਸ ਘਰ ਦੇ ਬਨੇਰੇ ਤੇ ਕਾਂ ਬੜੇ ਬੈਠੇ ਹੁੰਦੇ। ਕਹਿੰਦੇ ਕਿਉਂ? ਕਹਿੰਦੇ ਘਰ 'ਚ ਮਾਸ ਬਣਦਾ, ਸ਼ਿਕਾਰ ਕਰਦੇ ਸੀ, ਸ਼ਿਕਾਰੀ ਸੀ ਉਸ ਸਮੇਂ ਦੇ। ਸੋ ਹੁਣ ਵੀ ਜਦੋਂ ਇਹ ਗੱਲ ਕੀਤੀ ਜਾਂਦੀ ਹੈ ਕਿ ਸਾਡੇ ਵਡੇਰੇ ਵੀ ਗਏ, ਗੁਰੂ ਨਾਨਕ ਸਾਹਿਬ ਨੇ ਉੱਥੋਂ ਦੇ ਵਿਪਰ ਸੰਸਕਾਰਾਂ ਦੇ ਸਾਹਮਣੇ ਇੱਕ ਵੰਗਾਰ ਪੈਦਾ ਕੀਤੀ। ਤੀਸਰੇ ਪਾਤਸ਼ਾਹ ਗਏ ਨੇ, ਤੀਸਰੇ ਪਾਤਸ਼ਾਹ ਨੇ ਹਕੂਮਤ ਦੇ ਸਾਹਮਣੇ ਇੱਕ ਵੰਗਾਰ ਪੈਦਾ ਕੀਤੀ ਹੈ। ਤੁਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ 'ਚ ਪੜ੍ਹਦੇ ਹੋ ਨਾ, ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰਨ ਨਾ ਜਾਈ। ਜਦੋਂ ਅਜਿਹੇ ਤੀਰਥ ਸਥਾਨਾਂ ਦੇ ਉੱਪਰ ਬ੍ਰਾਹਮਣ ਜਾਂਦੇ ਸੀ ਤੇ ਉਸ ਸਮੇਂ ਉਹਨਾਂ ਨੂੰ ਬਕਾਇਦਾ ਤੌਰ ਦੇ ਉੱਪਰ ਨਦੀ ਦੇ ਪੁਲ ਪਾਰ ਕਰਨ ਦਾ ਜਜ਼ੀਆ ਟੈਕਸ ਦੇਣਾ ਪੈਂਦਾ ਸੀ। ਟੈਕਸ ਵਿਅਕਤੀ ਨੂੰ ਵੀ ਲੱਗਦਾ ਸੀ, ਗਾਂ ਨੂੰ ਵੀ ਲੱਗਦਾ ਸੀ। ਤੇ ਜਦੋਂ ਗੁਰੂ ਸਾਹਿਬ ਗਏ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ ਵੀ ਸਾਰੀ ਸੰਗਤ ਗੁਰੂ ਸਾਹਿਬ ਦੇ ਪਿੱਛੇ ਉਂਝ ਹੀ ਲੰਘ ਗਈ, ਕਿਸੇ ਨੂੰ ਟੈਕਸ ਨਹੀਂ ਦੇਣਾ ਪਿਆ। ਇਹਦਾ ਮਤਲਬ ਜਿਹੜੀਆਂ ਹਕੂਮਤ ਦੀਆਂ ਨੀਤੀਆਂ ਸੀ ਉਹਨੂੰ ਚੈਲੰਜ ਕੀਤਾ ਜਾ ਗਿਆ। ਨੌਵੇਂ ਪਾਤਸ਼ਾਹ ਗਏ, ਗੁਰਦੁਆਰਾ ਬੜੀ ਸੰਗਤ ਇੱਥੇ ਪ੍ਰਯਾਗਰਾਜ ਦੇ ਵਿੱਚ, ਜਿਸ ਨੂੰ ਕਦੀ ਇਲਾਹਾਬਾਦ ਕਿਹਾ ਜਾਂਦਾ ਸੀ, ਤ੍ਰਿਵੇਣੀ ਦਾ ਸੰਗਮ, ਉੱਥੇ ਗੁਰਦੁਆਰਾ ਸਾਹਿਬ ਆ। ਤੇ ਉੱਨੀ ਸੌ ਚੁਰਾਸੀ ਤੱਕ ਉੱਥੇ ਗੁਰਦੁਆਰੇ ਦੇ ਅੰਦਰ ਬਕਾਇਦਾ ਤੌਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ। ਵੈਸੇ ਤਾਂ ਹੁਣ ਵੀ ਹੈ, ਪਰ ਚੁਰਾਸੀ ਨਵੰਬਰ ਦੇ ਵਿੱਚ ਉੱਥੇ ਜਿੰਨੇ ਵੀ ਸੇਵਾਦਾਰ ਸੀ ਸਾਰਿਆਂ ਦਾ ਕਤਲੇਆਮ ਹੋਇਆ। ਔਰ ਇੱਕ ਗੱਲ ਹੋਰ ਵੀ ਦੱਸਾਂ, ਜਿਹੜੇ ਉਦੋਂ ਸੇਵਾਦਾਰ ਸੀ ਉਹ ਵੀ ਇੱਕ ਨਿਰਮਲ ਸੰਪਰਦਾਇ ਦੇ ਵਿੱਚੋਂ ਸੀ। ਜਦੋਂ ਉਸ ਪੁਜਾਰੀ ਨੇ ਸੰਬੰਧਿਤ ਨੀਤੀ ਦੇ ਨਾਲ ਰਾਜ ਸੱਤਾ ਨੂੰ ਮਿਲਾ ਕੇ ਤੁਹਾਨੂੰ ਖਤਮ ਕਰਨਾ, ਉਹਨੇ ਇਹ ਨਹੀਂ ਵੇਖਣਾ ਕਿ ਸਿੱਖ ਕਾਂਗਰਸੀ ਹੈ ਕਿ ਸਿੱਖ ਅਕਾਲੀ ਹੈ, ਉਹਨੇ ਇਹ ਨਹੀਂ ਵੇਖਣਾ ਕਿ ਨਿਰਮਲ ਹੈ ਜਾਂ ਟਕਸਾਲੀ ਹੈ। ਬਿਲਕੁਲ ਉਹਦਾ ਕੋਈ ਭਿੰਨ ਭਾਦ ਨਹੀਂ ਕਰੇਗਾ, ਤੁਹਾਨੂੰ ਖਤਮ ਕਰਨ ਲੱਗਾ ਉਹ। ਕੋਈ ਭਿੰਨ ਭੇਦ ਉਹਦੇ 'ਚ ਨਹੀਂ ਹੋਵੇਗਾ। ਤੁਸੀਂ ਉਹਦੇ ਵਾਸਤੇ ਸਿੱਖ ਹੋ, ਤੁਹਾਡੇ ਸਿਰ ਤੇ ਦਸਤਾਰ ਤੇ ਕੇਸ ਹੋਣੇ ਚਾਹੀਦੇ ਨੇ, ਉਹਦੇ ਵਾਸਤੇ ਤੁਸੀਂ ਦੁਸ਼ਮਣ ਹੋ। ਅਗਲੀ ਗੱਲ, ਇਸੇ ਤਰ੍ਹਾਂ ਗੁਰੂ ਸਾਹਿਬ ਦੇ ਨਾਲ ਨਾਲ ਉਹ ਆਪਣੀਆਂ ਸੰਪਰਦਾਵਾਂ ਦੇ ਮੁਖੀਆਂ ਦੇ ਬਾਰੇ ਵੀ ਗੱਲ ਕਰਦੇ ਨੇ ਕਿ ਬਾਬਾ ਸੁੰਦਰ ਸਿੰਘ ਜੀ ਵੀ ਗਏ, ਬਾਬਾ ਭਾਗ ਸਿੰਘ ਗਏ, ਬਾਬਾ ਪ੍ਰੇਮ ਸਿੰਘ ਮਰਾਲੇ ਵਾਲੇ ਗਏ। ਮੈਂ ਉਹਨਾਂ ਦੇ ਧਰਮ ਗ੍ਰੰਥਾਂ ਨੂੰ ਪੜ੍ਹਿਆ, ਉਹਨਾਂ ਨੇ ਉੱਥੇ ਜਾ ਕੇ ਕੀਤਾ ਕੀ?
ਪੜ੍ਹੋ ਉਸ ਗ੍ਰੰਥ ਨੂੰ, ਉਹਦੇ 'ਚ ਲਿਖਿਆ ਹੈ ਕਿ ਇਕਿਆਸੀ ਜਿਹੜੇ ਉੱਥੇ ਆਏ ਹੋਏ ਵੱਖ-ਵੱਖ ਅਖਾੜਿਆਂ ਦੇ ਜਿਹੜੇ ਮੁੰਡਨ ਕਰਨ ਵਾਲੇ ਲੋਕ ਸੀ, ਜਿਨ੍ਹਾਂ ਨੇ ਕੇਸ ਕਤਲ ਕਰਾਏ ਹੋਏ ਸੀ, ਇਕਿਆਸੀ ਜਿਹੜੇ ਜੋਗੀ ਸੀ ਉਹਨਾਂ ਨੂੰ ਸਿੱਖ ਧਰਮ 'ਚ ਲੈ ਕੇ ਆਏ। ਸੈਂਤੀ ਬ੍ਰਾਹਮਣ ਖੰਡੇ ਬਾਟੇ ਦੀ ਪਾਹੁਲ ਲੈ ਕੇ ਗੁਰਸਿੱਖ ਬਣੇ। ਮੈਂ ਕਹਿੰਦਾ ਜਾਣਾ ਚਾਹੀਦਾ ਇਹੋ ਜਿਹੇ ਭੀੜਾਂ ਤੇ ਇਕੱਠਾਂ ਦੇ ਵਿੱਚ, ਪਰ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੀਏ। ਜੇ ਅਸੀਂ ਉਹਨਾਂ ਦੇ ਵਹਿਣ 'ਚ ਵਹਿ ਜਾਵਾਂਗੇ ਫਿਰ ਤੇ ਅਸੀਂ ਉਸੇ ਪੁਜਾਰੀ ਦੇ ਜਾਲ ਦੇ ਵਿੱਚ ਫਸ ਗਏ, ਤੇ ਜੇ ਜਾ ਕੇ ਉੱਥੇ ਗੁਰਮਤਿ ਵਿਚਾਰਧਾਰਾ ਦੀ ਗੱਲ ਕਰਾਂਗੇ ਫਿਰ ਅਸੀਂ ਸਿੱਖੀ ਦੇ ਲੰਬਰਦਾਰ ਹੋਏ। ਕਿਸੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹਨਾਂ ਕੁੰਭ ਦੇ ਮੇਲਿਆਂ ਦੇ ਉੱਪਰ ਬਕਾਇਦਾ ਸਿੱਖ ਲਿਟਰੇਚਰ ਦਾ ਸਟਾਲ ਲਾਇਆ ਜਾਂਦਾ ਸੀ ਵੀ ਕੁਝ ਲੋਕ ਤਾਂ ਹੋਣ ਜਿਹੜੇ ਪੜ੍ਹ ਕੇ ਸਮਝਣ ਕਿ ਆਹ ਜਿਹੜਾ ਕਰਮਕਾਂਡ ਹੋ ਰਿਹਾ ਸਿੱਖੀ ਇਸ ਗੱਲ ਤੋਂ ਮੁਕਤ ਕਰਦੀ ਹੈ ਸਾਨੂੰ। ਤੇ ਜਦੋਂ ਅਸੀਂ ਕਹਿੰਦੇ ਕਿ ਫਲਾਣੇ ਗੁਰੂ ਸਾਹਿਬ ਵੀ ਗਏ, ਫਲਾਣੇ ਗੁਰੂ ਸਾਹਿਬ ਵੀ ਗਏ, ਤੇ ਜਿਸ ਨੂੰ ਮਹਾਕੁੰਭ ਕਿਹਾ ਜਾਂਦਾ ਨਾ, ਇਹ ਪੰਦਰਾਂ ਸੌ ਤਰਿਆਨਵੇਂ 'ਚ ਤੇ ਪੰਦਰਾਂ ਸੌ ਤਰਿਆਨਵੇਂ ਤੋਂ ਬਾਅਦ ਸਤਾਰਾਂ ਸੌ ਸੈਂਤੀ 'ਚ ਲੱਗਾ। ਗੁਰੂ ਸਾਹਿਬ ਦੇ ਜੀਵਨ ਕਾਲ 'ਚ ਨਹੀਂ ਆਇਆ ਹੈ ਮਹਾਕੁੰਭ। ਪਹਿਲਾਂ ਪੰਦਰਾਂ ਸੌ ਤਰਿਆਨਵੇਂ ਦੇ ਵਿੱਚ, ਫਿਰ ਸਤਾਰਾਂ ਸੌ ਸੈਂਤੀ ਦੇ ਵਿੱਚ। ਤੇ ਇਹ ਵੀ ਸਾਰਾ ਗ੍ਰਹਿਾਂ ਦੀ ਜਿਹੜੀ ਦਸ਼ਾ ਉਹਦੇ ਮੁਤਾਬਕ ਚਲਾਇਆ ਜਾਂਦਾ ਹੈ। ਮਿਸਾਲ ਦੇ ਤੌਰ ਤੇ ਮੱਸਿਆ ਵਾਲੇ ਦਿਨ ਜਿਸ ਨੂੰ ਬ੍ਰਹਿਸਪਤੀ ਜੁਪੀਟਰ ਗ੍ਰਹਿ ਕਿਹਾ ਜਾਂਦਾ ਹੈ, ਉਹ ਕੁੰਭ ਰਾਸ਼ੀ ਦੇ ਵਿੱਚ ਹੋਵੇ ਤੇ ਜਿਹੜੇ ਚੰਦਰਮਾ ਤੇ ਸੂਰਜ ਨੇ ਉਹ ਮੇਖ ਰਾਸ਼ੀ ਦੇ ਵਿੱਚ ਹੋਣ, ਤਾਂ ਇਹ ਜਿਹੜਾ ਕੁੰਭ ਹੈ ਇਹ ਹਰਿਦੁਆਰ ਲੱਗਦਾ। ਜੇਕਰ ਜੁਪੀਟਰ ਮੇਸ਼ ਰਾਸ਼ੀ ਦੇ ਵਿੱਚ ਹੋਵੇ, ਮੇਖ ਰਾਸ਼ੀ ਦੇ ਵਿੱਚ, ਤੇ ਸੂਰਜ ਤੇ ਚੰਦਰਮਾ ਮਕਰ ਰਾਸ਼ੀ ਦੇ ਵਿੱਚ ਹੋਣ, ਤਾਂ ਫਿਰ ਪ੍ਰਯਾਗਰਾਜ ਲੱਗਦਾ ਹੈ। ਜੇਕਰ ਮੱਸਿਆ ਦਾ ਦਿਨ ਹੋਵੇ ਤੇ ਜੁਪੀਟਰ, ਚੰਦਰਮਾ ਤੇ ਸੂਰਜ ਇਹ ਤਿੰਨੇ ਕਰਕ ਰਾਸ਼ੀ ਦੇ ਵਿੱਚ ਹੋਣ, ਤਾਂ ਫਿਰ ਇਹ ਉਜੈਨ ਲੱਗਦਾ ਹੈ। ਤੇ ਜੇਕਰ ਇਹ ਤਿੰਨੇ ਹੀ ਮੱਸਿਆ ਵਾਲੇ ਦਿਨ ਕੁੰਭ ਰਾਸ਼ੀ ਦੇ ਵਿੱਚ ਹੋਣ, ਫਿਰ ਨਾਸਿਕ ਲੱਗਦਾ ਹੈ। ਇਹ ਚਾਰ ਹੀ ਥਾਵਾਂ ਤੇ ਕੁੰਭ ਲੱਗਦੇ ਨੇ ਤੇ ਇਹਨਾਂ ਨੂੰ ਲੱਗਣ ਦੇ ਵਾਸਤੇ ਇਹ ਗ੍ਰਹਿ ਚਾਲ ਨੂੰ ਇਸ ਤਰ੍ਹਾਂ ਵੇਖਦੇ ਨੇ। ਮੈਂ ਕੋਈ ਜੋਤਸ਼ੀ ਨਹੀਂ, ਪਰ ਮੈਂ ਜਿੰਨਾ ਕੁ ਪੜ੍ਹਿਆ ਤੁਹਾਨੂੰ ਓਨਾ ਕੁ ਦੱਸ ਰਿਹਾ ਕਿ ਇਹ ਉਹਨਾਂ ਦੇ ਕਰਮ ਕਾਂਡਾਂ ਦਾ ਜਾਂ ਫਿਰ ਉਹਨਾਂ ਦੀ ਜਿਹੜੀ ਜੰਤਰੀ ਹੈ ਉਹਦੇ ਮੁਤਾਬਕ ਦਿਹਾੜੇ ਹੋ ਸਕਦੇ ਨੇ। ਪਰ ਸਿੱਖ ਨੇ ਤਾਂ ਸੱਚ ਜਾਣਿਓ, ਜੇਕਰ ਅਜਿਹੇ ਸਥਾਨਾਂ ਤੇ ਜਾਣਾ ਵੀ ਹੈ ਤੇ ਸਾਡਾ ਨਿਸ਼ਾਨਾ ਗੁਰਮਤਿ ਦਾ ਪ੍ਰਚਾਰ ਹੋਣਾ ਚਾਹੀਦਾ। ਅਸੀਂ ਤਾਂ ਦੱਸੀਏ ਲੋਕਾਂ ਨੂੰ ਕਿ ਤੁਸੀਂ ਗੁਰੂ ਦੇ ਦਰ ਤੇ ਆ ਜਾਓ, ਤੁਹਾਨੂੰ ਇਹੋ ਜਿਹੇ ਕਰਮ ਕਾਂਡਾਂ ਤੋਂ ਮੁਕਤੀ ਮਿਲ ਜਾਵੇਗੀ। ਸੋ ਇਹ ਕੇਵਲ ਤੇ ਕੇਵਲ ਇਹ ਸਮਝਾਉਣ ਦੇ ਵਾਸਤੇ ਸੀ ਕਿ ਇਹ ਸਭ ਕੁਝ ਜੋ ਦਿਸ ਰਿਹਾ ਹੈ ਇਹ ਮਾਇਆ ਦਾ ਰੂਪ ਹੈ। ਅਸੀਂ ਰਾਜਸੀ ਤੌਰ ਤੇ ਕਿਸੇ ਦੇ ਗੁਲਾਮ ਹੋ ਜਾਈਏ, ਅਸੀਂ ਧਾਰਮਿਕ ਤੌਰ ਤੇ ਕਿਸੇ ਦੇ ਗੁਲਾਮ ਹੋ ਜਾਈਏ, ਅਸੀਂ ਜਦੋਂ ਵੀ ਇਸ ਗੁਲਾਮੀ ਚ ਆਉਂਦੇ ਹਾਂ ਕਿਤੇ ਨਾ ਕਿਤੇ ਉਹਦਾ ਕਾਰਨ ਮਾਇਆ ਹੁੰਦੀ। ਅਸੀਂ ਜਿਉਣਾ ਚਾਹੁੰਦੇ, ਅਸੀਂ ਸੰਘਰਸ਼ ਨਹੀਂ ਕਰਨਾ ਚਾਹੁੰਦੇ। ਤੇ ਜਦੋਂ ਅਸੀਂ ਅਠਾਰਵੀਂ ਸਦੀ ਦੀ ਗੱਲ ਕਰਦੇ ਹਾਂ, ਸਾਡੇ ਕੋਲ ਕਿਹੜੇ ਗੁਣ ਸੀ?
ਸਾਡੇ ਵਡੇਰਿਆਂ ਕੋਲ ਕੁਝ ਤਾਂ ਗੁਣ ਹੋਣਗੇ ਕਿ ਅਸੀਂ ਇੱਕ ਛੋਟੀ ਕੌਮੀਅਤ ਹੋਣ ਦੇ ਬਾਵਜੂਦ ਇੱਕ ਰਾਜ ਸੱਤਾ ਨੂੰ ਸਿਰਜਿਆ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸਾਡੀ ਜਿਹੜੀ ਜਨਸੰਖਿਆ ਸਾਢੇ ਗਿਆਰਾਂ ਪ੍ਰਤੀਸ਼ਤ ਹੈ ਤੇ ਜਿਨ੍ਹਾਂ ਦੇ ਉੱਪਰ ਅਸੀਂ ਰਾਜ ਕੀਤਾ ਉਹ ਅਠਾਸੀ ਪ੍ਰਤੀਸ਼ਤ। ਪਰ ਅਠਾਸੀ ਪ੍ਰਤੀਸ਼ਤ ਜਿਨ੍ਹਾਂ ਲੋਕਾਂ ਦੇ ਉੱਪਰ ਅਸੀਂ ਰਾਜ ਕੀਤਾ ਹੈ, ਬਾਰਾਂ ਗਿਆਰਾਂ ਪ੍ਰਤੀਸ਼ਤ ਵਾਲਿਆਂ ਨੇ, ਤੁਹਾਨੂੰ ਇੱਕ ਵੀ ਮਿਸਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਐਸੀ ਨਹੀਂ ਮਿਲੇਗੀ ਕਿ ਕਿਸੇ ਧਰਮ ਨੂੰ ਕਿਸੇ ਧਰਮ ਤੋਂ ਦੁੱਖ ਸਹਿਣਾ ਪਿਆ। ਹਰ ਇੱਕ ਨੂੰ ਬਰਾਬਰ ਦਾ ਇਨਸਾਫ ਮਿਲਦਾ ਸੀ। ਤੇ ਉਸ ਰਾਜ ਸੱਤਾ ਦੇ ਪਿੱਛੇ ਸਾਡੇ ਵਡੇਰਿਆਂ ਦੇ ਕੁਝ ਗੁਣ ਸੀ। ਪਹਿਲੀ ਗੱਲ ਜਿਹੜਾ ਸਾਡੇ ਘਰਾਂ ਚੋਂ ਗੁੰਮ ਹੁੰਦਾ ਜਾ ਰਿਹਾ, ਸ਼ਸਤਰ ਵਿੱਦਿਆ। ਅਸੀਂ ਬੱਚੇ ਨੂੰ, ਸਾਰੇ ਘਰਾਂ 'ਚ ਇਹੀ ਹਾਲ ਹੈ, ਸ਼ਾਇਦ ਮੇਰੇ ਘਰ 'ਚ ਵੀ ਇਹੀ ਹੋਵੇਗਾ, ਅਸੀਂ ਬੱਚੇ ਨੂੰ ਬਲੇਡ ਨਾਲ ਪੈਨਸਲ ਨਹੀਂ ਕੱਢਣ ਦਿੰਦੇ, ਕਹਿੰਦੇ ਸ਼ਾਰਪਨਰ ਯੂਜ਼ ਕਰ, ਉਂਗਲ ਵੱਢੀ ਜਾਵੇਗੀ। ਤੇ ਮੈਂ ਸੋਚਦਾ ਹੁੰਦਾ ਕਿ ਤੇਰਾਂ ਕੁ ਸਾਲ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਰਸੂਲਪੁਰ ਦੇ ਜੰਗਲ ਦੇ ਵਿੱਚ ਸ਼ਿਕਾਰ ਕਰਨ ਵਾਸਤੇ ਨਿਕਲਿਆ ਤੇ ਚੱਠਿਆਂ ਦੇ ਹਯਾਤ ਖਾਨ ਨੂੰ ਪਤਾ ਲੱਗਾ ਕਿ ਮਾਂ ਸਿੰਘ ਤਾਂ ਮਰ ਗਿਆ, ਪਰ ਉਹਦਾ ਤੇਰਾਂ ਸਾਲ ਦਾ ਪੁੱਤ ਰਣਜੀਤ ਸਿੰਘ ਆਪਣੇ ਕੁਝ ਸਾਥੀਆਂ ਦੇ ਨਾਲ ਸ਼ਿਕਾਰ ਕਰਨ ਦੇ ਵਾਸਤੇ ਜੰਗਲ 'ਚ ਆਇਆ। ਰਣਜੀਤ ਸਿੰਘ ਦਾ ਕੰਮ ਖਤਮ ਕਰ ਦਈਏ ਤੇ ਸ਼ੁਕਰ ਚੁੱਕਿਆ ਪਰਿਵਾਰ ਹੀ ਖਤਮ ਹੈ। ਉਸਨੇ ਆਪਣੇ ਸਾਥੀ ਲੈ ਕੇ ਰਣਜੀਤ ਸਿੰਘ ਨੂੰ ਘੇਰ ਲਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਨਾਲ ਤਲਵਾਰਬਾਜ਼ੀ ਕੀਤੀ। ਤੇਰਾਂ ਸਾਲ ਦੀ ਉਮਰ, ਤਲਵਾਰਬਾਜ਼ੀ ਕੀਤੀ, ਪਹਿਲਾ ਵਾਰ ਕੀਤਾ, ਉਹਦੀ ਤਲਵਾਰ ਦੇ ਦਸਤੇ ਦੇ ਉੱਪਰ ਹੱਥ ਦੀਆਂ ਉਂਗਲਾਂ ਵੱਢੀਆਂ ਗਈਆਂ, ਤਲਵਾਰ ਥੱਲੇ ਡਿੱਗ ਪਈ। ਦੂਜਾ ਵਾਰ ਕੀਤਾ, ਸਿਰ ਧੜ ਤੋਂ ਜੁਦਾ ਕਰਕੇ ਤੇਰਾਂ ਸਾਲ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਚੱਠਿਆਂ ਦੇ ਸਰਦਾਰ ਦਾ ਸਿਰ ਵੱਢ ਕੇ ਆਪਣੇ ਪਿੰਡ ਲੈ ਗਿਆ। ਤੇ ਹੁਣ ਦੱਸੋ ਸਾਨੂੰ ਸ਼ਸਤਰ ਵਿੱਦਿਆ ਕਿੰਨੀ ਕੁ ਆਉਂਦੀ ਹੈ? ਇਹ ਗੱਲ ਸੱਚ ਹੈ ਨਾ ਕਿ ਅਸੀਂ ਬੱਚੇ ਦੇ ਹੱਥ ਵਿੱਚ ਬਲੇਡ ਫੜਾਉਣ ਤੋਂ ਡਰਦੇ ਹਾਂ ਕਿ ਪੈਨਸਲ ਬਲੇਡ ਦੇ ਨਾਲ ਤਿੱਖੀ ਨਹੀਂ ਕਰਨੀ, ਸ਼ਾਰਪਨਰ ਵਰਤ, ਉਂਗਲ ਕੱਟੀ ਜਾਵੇਗੀ। ਸਾਡੇ ਮਨਾਂ 'ਚ ਇੱਕ ਡਰ ਹੈ। ਬਾਬਾ ਦੀਪ ਸਿੰਘ ਇਹੀ ਰਸਤਾ ਸੀ ਜਦੋਂ ਜਾ ਰਹੇ ਸੀ ਦਰਬਾਰ ਸਾਹਿਬ ਨੂੰ, ਤੇ ਉਹ ਜਿਹੜੀ ਉਹਨਾਂ ਦੀ ਜੰਗ ਹੈ ਵੱਖਰੀ ਗੱਲ ਹੈ, ਜਿਵੇਂ ਅਸੀਂ ਪੇਸ਼ਕਾਰੀ ਕੀਤੀ ਇਤਿਹਾਸ ਦੇ ਵਿੱਚ, ਕਥਾ ਦੇ ਵਿੱਚ, ਜਾਂ ਸਾਡੇ ਬਹੁਤ ਸਾਰੇ ਢਾਡੀ ਵੀਰਾਂ ਨੇ ਜੰਗ ਨੂੰ ਇੱਕ ਸੀਮਤ ਜਿਹੀ ਜਗ੍ਹਾ ਦੇ ਉੱਪਰ ਸੁਣਾ ਕੇ ਖਤਮ ਕਰ ਦਿੱਤਾ। ਉਸ ਜੰਗ ਨੂੰ ਵੇਖੋ ਤਾਂ ਸਹੀ, ਉਹਦਾ ਦਾਇਰਾ ਕਿੰਨਾ ਵਿਸ਼ਾਲ ਸੀ। ਵੇਖੋ ਤਾਂ ਸਹੀ ਤੁਹਾਡੇ ਖਿਲਾਫ ਲੜਨ ਵਾਲੇ ਕਿਹੜੇ ਜਰਨੈਲ ਸੀ। ਵੀ ਉਸ ਸਮੇਂ ਏਸ਼ੀਆ ਦਾ ਮੰਨਿਆ ਪਰਮੰਨਿਆ ਜਰਨੈਲ ਅਹਿਮਦ ਸ਼ਾਹ ਅਬਦਾਲੀ ਤੇ ਉਹਦਾ ਪੁੱਤਰ ਨਾਸਰ ਖਾਨ ਹੋਵੇ, ਅੱਗੋਂ ਉਹਦਾ ਜਰਨੈਲ ਜਹਾਨ ਖਾਨ ਹੋਵੇ, ਜਮਾਲ ਖਾਨ ਹੋਵੇ, ਰੁਸਤਮ ਖਾਨ ਹੋਵੇ, ਜ਼ਬਰਦਸਤ ਖਾਨ ਹੋਣ, ਤਹਿਮਾਸ ਖਾਨ ਹੋਵੇ। ਉਹ ਖੁਦ ਆਪਣੀ ਰਚਨਾ ਤਹਿਮਾਸਨਾਮੇ 'ਚ ਇਸ ਜੰਗ ਦਾ ਜ਼ਿਕਰ ਕਰਦਾ ਹੈ। ਤੇ ਸੱਚ ਜਾਣਿਓ ਜਰਨੈਲ ਕਿਹੜੇ ਸੀ ਏਸ਼ੀਆ ਦੇ ਮੰਨੇ ਪਰਮੰਨੇ ਜਰਨੈਲ। ਉਹਦੇ 'ਚ ਇੱਕ ਦਵੰਦ ਯੁੱਧ ਦਾ ਜ਼ਿਕਰ ਆਉਂਦਾ ਜਦੋਂ ਯੋਧੇ ਇਕੱਲੇ ਨੂੰ ਇਕੱਲਾ ਵੰਗਾਰਦੇ ਨੇ। ਉਹ ਹੈ ਬਾਬਾ ਬਲਵੰਤ ਸਿੰਘ, ਜਿਹੜੇ ਬਾਬਾ ਦੀਪ ਸਿੰਘ ਨਾਲ ਚੱਲੇ। ਉਹਨਾਂ ਦੇ ਸਾਹਮਣੇ ਆ ਗਿਆ ਰੁਸਤਮ ਖਾਨ। ਦੋਵਾਂ ਨੇ ਇੱਕ ਦੂਜੇ ਨਾਲ ਤੀਰ ਅੰਦਾਜ਼ੀ ਕੀਤੀ।
ਘੋੜੇ ਦੋਵਾਂ ਦੇ ਜ਼ਮੀਨ ਤੇ ਡਿੱਗ ਪਏ, ਪੱਥਿਆਂ ਚੋਂ ਤੀਰ ਮੁੱਕ ਗਏ ਤੇ ਬਾਬਾ ਬਲਵੰਤ ਸਿੰਘ ਨੇ ਜਦੋਂ ਉਹਦੇ ਕੋਲ ਇੱਕ ਤੀਰ ਰਹਿ ਗਿਆ, ਜਦੋਂ ਚਲਾਉਣ ਲੱਗਾ ਤੇ ਆਪਣੇ ਸਿਰ ਤੋਂ ਚੱਕਰ ਲਾ ਕੇ ਚਲਾਇਆ, ਕਮਾਨ ਦੀ ਤੰਦੀ ਤੋੜ ਦਿੱਤੀ, ਕਮਾਨ ਜ਼ਮੀਨ ਤੇ ਡਿੱਗ ਪਿਆ। ਤਲਵਾਰ ਦਾ ਵਾਰ ਕੀਤਾ ਤੇ ਰੁਸਤਮ ਖਾਨ ਨੂੰ ਪਾੜ ਕੇ ਜ਼ਮੀਨ ਤੇ ਸੁੱਟ ਦਿੱਤਾ। ਜ਼ਬਰਦਸਤ ਖਾਨ ਕਹਿੰਦਾ ਹੈ ਕਹਿੰਦਾ ਕਿ ਧੋਖੇ ਦੇ ਨਾਲ ਉਹਦਾ ਕਮਾਨ ਦੀ ਤੰਦੀ ਤੋੜ ਦਿੱਤੀ, ਜੇ ਇੰਨਾ ਸੂਰਮਾ ਮੇਰੇ ਨਾਲ ਮੈਦਾਨੇ ਜੰਗ 'ਚ ਜੂਝ, ਜ਼ਬਰਦਸਤ ਖਾਨ ਦੇ ਨਾਲ ਜੂਝੇ। ਇਹ ਵੱਖਰੀ ਗੱਲ ਹੈ ਕਿ ਆਖਰੀ ਵਾਰ ਦੇ ਉੱਪਰ ਬਾਬਾ ਬਲਵੰਤ ਸਿੰਘ ਵੀ ਸ਼ਹੀਦ ਹੋ ਗਏ, ਪਰ ਜ਼ਬਰਦਸਤ ਖਾਨ ਨੂੰ ਵੀ ਜ਼ਮੀਨ ਤੇ ਸੁੱਟ ਦਿੱਤਾ। ਇਹ ਸਾਡੇ ਯੋਧੇ ਸੀ।